ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੁੰਗਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਪਾ ਇਹਨੂੰ ਤਹਿਸੀਲ ਪੈਂਦੀ ਹੈ। ਨੇੜੇ ਜੇ ਪਿੰਡਾਂ ਦੀ ਗੱਲ ਕਰੀਏ ਦੋਸਤੋ ਤਾਂ ਸਹਿਣਾ ਪਿੰਡ ਨੇੜ ਹੈ ਜਿਹੜਾ ਬਾਜੇਖਾਨੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਆਉਂਦਾ। ਇਹ ਤੋਂ ਇਲਾਵਾ ਭੂਤਨਾ ਪਿੰਡ ਵੀ ਨੇੜੇ ਆ ਜਿਹੜਾ ਮੋਗੇ ਤੋਂ ਬਰਨਾਲੇ ਨੂੰ ਹਾਈਵੇ ਲੰਘਦਾ, ਉਸ ਪਿੰਡ ਦੇ ਉਸ ਰੋਡ ਦੇ ਉੱਤੇ ਆਉਂਦਾ। ਦੋਨਾਂ ਪਿੰਡਾਂ ਦੇ ਸੰਨ 'ਚ ਇਹ ਪਿੰਡ ਆਉਂਦਾ। ਬਖਤਗੜ੍ਹ ਪਿੰਡ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਸ਼ੌਂਕ ਬਾਈ ਨੂੰ ਚੰਗੇ ਪਸ਼ੂਆਂ ਦਾ ਬਹੁਤ ਹੈ, ਪਰ ਮੈਂ ਇੱਕ ਚੀਜ਼ ਦੇਖੀ ਆ ਵੀ ਕੁਦਰਤੀ ਇਦਾਂ ਦੇ ਸਬੱਬ ਬਣਦੇ ਆ, ਜਿੱਥੇ ਸ਼ੌਂਕ ਹੈ ਉੱਥੇ ਜਾਂ ਤਾਂ ਜਗ੍ਹਾ ਦੀ ਦਿੱਕਤ ਆ ਜਾਂਦੀ ਹੈ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀ ਹੈ, ਤੇ ਜਿਹਨੂੰ ਸ਼ੌਂਕ ਘੱਟ ਹੈ ਉਹਦੇ ਕੋਲ ਉਹ ਚੀਜ਼ਾਂ ਪੂਰੀਆਂ ਹੁੰਦੀਆਂ ਜਿਹੜੀਆਂ ਆਮ ਬੰਦਾ ਸੋਚਦਾ ਵੀ ਮੇਰੇ ਕੋਲ ਹੋਣ ਤਾਂ ਮੈਂ ਪਸ਼ੂ ਬਹੁਤ ਰੱਖ ਲਾਂ। ਇਹ ਬਾਈ ਕੋਲ ਜਗ੍ਹਾ ਬਸ ਇੰਨੀ ਕੁ ਆ ਵੀ ਇਹ ਜਗ੍ਹਾ ਤੁਸੀਂ ਹੁਣ ਇੱਥੇ ਬਣੀ ਦੇਖ ਲਓ। ਇਹ ਤੋਂ ਇਲਾਵਾ ਇੱਕ ਛੋਟਾ ਜਿਹਾ ਬਰਾਂਡਾ ਜਿਹਦੇ 'ਚ ਪਸ਼ੂ ਬਾਈ ਜੀ ਰੱਖਦੇ ਆ। ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਕੱਲ੍ਹ ਤੱਕ ਇਹ ਗੱਭਣ ਸੀ ਕਿਉਂਕਿ ਮੇਰੇ ਨਾਲ ਡੇਲੀ ਗੱਲ ਹੁੰਦੀ ਰਹਿੰਦੀ ਸੀ। ਅੱਜ ਇਹ ਸੂਈ ਸਵਾਈ ਤੁਹਾਨੂੰ ਦਿਖਾਊਂਗਾ ਤੇ ਬੱਚਾ ਵੀ ਇਹਨੇ ਕੱਟੀ ਦਿੱਤੀ ਹੈ। ਇੱਕ ਹੋਰ ਖਾਸ ਗੱਲ ਹੈ ਵੀ ਇਸ ਘਰ ਦੇ ਵਿੱਚ ਜਿੱਥੇ ਵੀਡੀਓ ਬਣਾ ਰਹੇ ਆ, ਜਿਹੜਾ ਭਰਾ ਆਪਣੇ ਨਾਲ ਗੱਲਬਾਤ ਕਰੂਗਾ, ਇਹ ਵੈਟਨਰੀ ਪ੍ਰੈਕਟਿਸ ਕਰਨ ਲੱਗ ਗਿਆ, ਜਿਹਦੇ ਕਰਕੇ ਸੀਮਨ ਦੀ ਡਿਟੇਲ ਆਪਾਂ ਨੂੰ ਕੱਟੀ ਦੀ ਸਾਰੀ ਮਿਲ ਜਾਣੀ ਹੈ। ਆਓ ਜਾਣਕਾਰੀ ਲਈਏ, ਫਿਰ ਇਹ ਤੋਰ ਕੇ ਦਿਖਾਵਾਂਗੇ। ਪਸੰਦ ਜਿਹਨੂੰ ਆਜੂ, ਤਸੱਲੀ ਕਰਨ ਦਾ ਹੱਕ ਹੈ, ਉਹ ਤੁਸੀਂ ਆ ਕੇ ਦੇਖ ਲਓਗੇ, ਤਸੱਲੀ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਨਾਮ ਹਨੀ ਸ਼ਰਮਾ, ਪਿੰਡ ਚੁੰਗਾ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ।
ਹਨੀ ਬਾਈ, ਸ਼ੌਂਕ ਰੱਖਦੇ ਹੋ ਚੰਗੇ ਪਸ਼ੂਆਂ ਦਾ ਫਿਰ ਘਰ 'ਚ?
ਹਾਂ ਵੀਰੇ, ਹਾਂ ਵੀਰੇ, ਪਰ ਮਜਬੂਰ
ਪਸ਼ੂ ਜਿਹੜੇ ਆ, ਜਗ੍ਹਾ ਬੜੀ ਤੰਗ ਆ, ਫਿਰ ਕਿੰਨੇ ਕੁ ਨਾਗ ਇੱਥੇ ਸੰਭਾਲ ਲੈਂਦੇ ਹੋ?
ਬਾਈ ਇੱਥੇ ਦੋ ਕੁ ਪਸ਼ੂ ਹੀ ਖੜਦੇ ਆ, ਆਪਾਂ ਅੰਦਰ ਤਿੰਨ ਰੱਖੀ ਬੈਠੇ ਆ। ਇਹ ਮਜਬੂਰੀ ਕਰਕੇ ਹੀ ਵੇਚ ਰਹੇ ਆ।
ਅੱਛਾ, ਇਹ ਇਹ ਮੱਝ ਘਰ ਦੀ ਹੈ ਜਾਂ ਖਰੀਦੀ ਹੋਈ?
ਇਹ ਪਿਸ ਨਹੀਂ ਵੀਰੇ, ਆਪਾਂ ਖਰੀਦੀ ਸੀ ਵੀਰੇ ਇਹ ਚੌਥੇ ਸੂਏ, ਹੁਣ ਪੰਜਵੇਂ ਸੂਏ ਸੂਈ ਆ ਵੀਰੇ ਇਹ।
ਠੀਕ ਹੈ,
ਇਹ ਪਿੱਛੋਂ ਵੀਰੇ ਹਰਿਆਣੇ ਚੋਂ ਆਈ ਵੀ ਆ, ਆਪਣੇ ਕੋਲ ਸਾਰੀ ਡਿਟੇਲ ਵੀ ਹੈਗੀ ਹੈ ਇਹਦੀ, ਪਹਿਲੇ ਸੂਏ ਵੀ ਜਿੱਥੋਂ ਆਈ ਵੀ ਆ ਇਹ।
ਪਹਿਲੇ ਸੂਏ ਇਹ ਕਿਹੜੇ ਪਿੰਡ ਚੋਂ ਚੱਲੀ, ਕਿੰਨਾ ਕੋਲ ਸੀ?
ਇਹ ਰਾਮਬਾ ਰਾਮ ਪਤਾ ਨਹੀਂ ਕੀ ਨਾਂ ਵੀਰੇ ਉਹਦਾ, ਰਾਮਪਾੜ ਪਾਂਡਵਾਨ, ਉਹਨਾਂ ਕੋਲੋਂ ਆਈ ਵੀ ਹੈ ਵੀਰੇ।
ਪਾਂਡਵਾਨ ਮੇਰੇ ਖਿਆਲ ਚ ਨਾ, ਉਹਨਾਂ ਕੋਲੋਂ ਆਈ ਸੀ।
ਚੈਨਲ ਤੇ ਵੀਡੀਓ ਵੀ ਪਈ ਵੀ ਹੈ ਜਿੱਥੋਂ ਖਰੀਦੀ,
ਠੀਕ ਹੈ, ਜਾਣੀ ਜਦੋਂ ਉੱਥੋਂ ਵਿਕ ਕੇ ਆਈ ਉਦੋਂ ਦੀ ਵੀਡੀਓ ਵੀ ਹੈ।
ਉਦੋਂ ਵੀ ਵੀਡੀਓ ਹੈਗੀ ਹੈ ਵੀਰੇ ਆਪਣੇ ਕੋਲ।
ਤੇ ਇਹ ਆਪਾਂ ਮੇਰੇ ਖਿਆਲ 'ਚ ਮੇਰੀ ਵੀਡੀਓ ਤੋਂ ਹੀ ਖਰੀਦੀ,
ਹਾਂ ਵੀਰੇ, ਤੁਹਾਡੇ ਵੀਡੀਓ ਰਾਹੀਂ ਖਰੀਦੀ ਸੀਗੀ ਆਪਾਂ ਚੌਥੇ ਸੂਏ ਬਾਘੇ ਪੁਰਾਣੇ ਤੋਂ ਵੀਰੇ।
ਬਾਘੇ ਪੁਰਾਣੇ ਤੋਂ ਖਰੀਦੀ ਹੈ ਨਾ।
ਹਾਂ
ਅੱਛਾ ਬਾਈ, ਦੁੱਧ ਦਾ ਰਿਕਾਰਡ ਇਹਦਾ ਕੀ ਦੱਸਿਆ ਸੀ ਉਸ ਵੀਰ ਨੇ ਜੇ ਆਪਾਂ?
ਬਾਈ, ਇਹ ਉਦੋਂ ਤਾਂ ਉਹਨਾਂ ਨੇ ਤਾਂ ਕਿਹਾ ਸੀ ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਕਿੱਲੋ।
ਠੀਕ ਹੈ,
ਆਪਣੇ ਕੋਲ ਆ ਕੇ ਜੀ ਨਹੀਂ ਲਾਇਆ ਸੀਗਾ ਪਹਿਲਾਂ ਤਾਂ, ਇਹ ਸਾਢੇ ਕੁ ਸੋਲਾਂ ਕਿੱਲੋ ਚੱਲੀ ਗਈ। ਜਦੋਂ ਜੀ ਆ ਕੇ ਜੀ ਲਾਇਆ ਹੈਗਾ, ਆਪਣੇ ਕੋਲ ਸਾਢੇ ਅਠਾਰਾਂ ਤੋਂ ਪਲੱਸ ਚਲੀ ਗਈ ਸੀਗੀ ਇਹ।
ਅੱਛਾ, ਹਾਂ, ਸਾਢੇ ਅਠਾਰਾਂ ਕਿੱਲੋ ਦੁੱਧ ਦੇਤਾ ਸੀ ਇਹਨੇ।
ਹਾਂ ਬਈ, ਹੱਸ ਕੇ।
ਠੀਕ ਹੈ। ਅੱਛਾ, ਹੁਣ ਇਹ ਇਹਨੇ ਬੱਚਾ ਕੱਟੀ ਦਿੱਤੀ ਹੈ, ਕਿਹੜੇ ਬੁੱਲ ਦੀ ਹੈ?
ਹਾਂਜੀ ਵੀਰੇ, ਇਹ ਵੀਰੇ ਸੀ ਆਰ ਬੀ ਦਾ ਤਰਵੰਜਾ ਚੁਤਾਲੀ ਹੈ ਵੀਰੇ, ਤਰਤਾਲੀ ਚੁਰੰਜਾ ਚ ਬੋਲ ਆ ਵੀਰੇ, ਸੀ ਆਰ ਬੀ ਦਾ ਪੀਟੀ ਬੋਲ ਆ ਵੀਰੇ।
ਤਰਤਾਲੀ ਚੁਰੰਜਾ ਬੁੱਲ ਦਾ ਸੀਮਨ ਲੱਗਾ ਜੀ। ਠੀਕ ਹੈ, ਪ੍ਰੈਕਟਿਸ ਤੁਸੀਂ ਆਪ ਕਰਦੇ ਹੋ?
ਨਹੀਂ ਵੀਰੇ, ਮੈਂ ਪ੍ਰੈਕਟਿਸ ਕੰਮ ਸਿੱਖ ਰਿਹਾ ਵੀਰੇ, ਮਤਲਬ ਨਾਲ ਵੀਰ ਜੀ ਦੇ ਆਪਣੇ ਮੱਲੀਆਂ ਤੋਂ ਇੱਥੋਂ ਡਾਕਟਰ ਸਾਹਿਬ, ਉਹਨਾਂ ਨਾਲ ਕੰਮ ਸਿੱਖ ਰਹੇ ਹਾਂ।
ਠੀਕ ਹੈ, ਅੱਛਾ, ਕੰਮ ਸਿੱਖਦੇ ਆ ਤਾਂ ਹੀ ਮੱਝ ਥੋੜਾ ਤੇਰੇ ਤੇ ਮੈਨੂੰ ਐਂ ਲੱਗਦਾ ਜਿਵੇਂ ਘਬਰਾਉਂਦੀ ਹੁੰਦੀ ਹੈ ਨਾ।
ਹਾਂ ਵੀਰੇ, ਕਿਉਂਕਿ ਮਾੜਾ ਮੋਟਾ ਤੈਨੂੰ ਪਤਾ ਢਿੱਲੀ ਵਗੈਰਾ ਹੋ ਜਾਂਦੀ ਹੈ ਜਦੋਂ ਆਪਾਂ ਇੰਜੈਕਸ਼ਨ ਵਗੈਰਾ ਲਾ ਲੈਂਦੇ ਆ, ਤਾਂ ਕਰਕੇ ਮੇਰੇ ਨਾਲ ਪਿਆਰ ਵਧਾ ਕੇ ਰੱਖਦੀ ਹੈ ਥੋੜਾ ਜਿਹਾ ਇਹ।
ਠੀਕ ਹੈ, ਅੱਛਾ ਚਲੋ ਕੋਈ ਨਹੀਂ। ਅੱਛਾ ਬਾਈ, ਸੂਈ ਕਦੋਂ ਹੈ ਇਹ?
ਸੂਈ ਵੀਰੇ ਕੱਲ ਰਾਤ ਨੂੰ।
ਕੱਲ ਰਾਤ ਨੂੰ ਸੂਈ, ਜਿਹੜੀ ਰਾਤ ਲੰਘੀ ਇਸੇ 'ਚ ਹੀ ਸੂਈ ਹੈ ਨਾ?
ਹਾਂ ਹਾਂ ਵੀਰੇ,
ਠੀਕ ਹੈ। ਅੱਛਾ ਬਾਈ, ਜੇਰ ਸਾਰਾ ਕੁਝ ਕੰਪਲੀਟ ਸੀ ਪਹਿਲਾਂ?
ਜਮਾ ਓਕੇ ਆ ਵੀਰੇ, ਵੀਡੀਓ ਵਗੈਰਾ ਆਪਣੇ ਕੋਲ ਹੈਗੀ ਆ।
ਹੁਣ ਇਹ ਚੋਈ ਹੋਈ ਹੈ।
ਹਾਂ ਵੀਰੇ, ਸੁਬਾਹ ਦੁੱਧ ਕੱਢਿਆ ਇਹਦਾ ਵੀਰੇ।
ਦੋਸਤੋ ਮੈਂ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਇਹਦੇ ਥਣ ਬਿਲਕੁਲ ਖਾਲੀ ਨਜ਼ਰ ਆਉਣਗੇ ਕਿਉਂਕਿ ਦੁੱਧ ਚੋਤਾ ਸੀ, ਤੇ ਇਹ ਵੀ ਇੱਕ ਕਾਰਨ ਹੈ ਵੀ ਮੈਂ ਵੀਡੀਓ ਬਣਾਉਣ ਇੱਧਰ ਮੇਰਾ ਅੱਜ ਸਬੱਬ ਅਚਾਨਕ ਹੀ ਬਣਿਆ ਤੇ ਮੈਂ ਇਹਨਾਂ ਨੂੰ ਫੋਨ ਲਾਇਆ ਤਾਂ ਬਾਈ ਹੋਰਾਂ ਤੋਂ ਪਤਾ ਲੱਗਾ ਮੱਝ ਸੂ ਪਈ ਹੈ, ਤੇ ਫਿਰ ਸੋਚਿਆ ਤੁਹਾਨੂੰ ਸੂਈ ਸਵਾਈ ਮੱਝ ਦਿਖਾ ਦਿੰਦੇ ਹਾਂ। ਦੁੱਧ ਅਠਾਰਾਂ ਕਿਲੋ ਤੋਂ ਬਾਹਰ ਪਿਛਲੇ ਸੂਏ 'ਚ ਇਹਨੇ ਦਿੱਤਾ ਹੈ। ਬਾਘਾ ਪੁਰਾਣਾ ਦੇ ਵਿੱਚ, ਬਾਘਾ ਪੱਤੀ ਦੇ ਵਿੱਚ ਵੀਰ ਦਾ ਘਰ ਸੀ। ਸ਼ਾਇਦ ਜਿਹੜੇ ਪੁਰਾਣੇ ਵੀਰ ਜੁੜੇ ਹੋਏ ਉਹਨਾਂ ਦੇ ਧਿਆਨ 'ਚ ਆ ਜਾਏ, ਬਾਹਰ ਉਹਨਾਂ ਦੇ ਘਰ ਤੋਂ ਬਾਹਰ ਬੜੇ ਸੋਹਣੇ ਬਗੀਚਾ ਬਣਾਇਆ ਹੋਇਆ ਹੈ ਜਿੱਥੇ ਦਰਖਤ ਮਤਲਬ ਫਲਦਾਰ ਬੂਟੇ ਵਗੈਰਾ ਲਾਏ ਆ। ਸਰਦਾਰ ਬਾਈ ਸੀਗਾ, ਉਹਦੇ ਕੋਲੇ ਮੱਝ ਸੀਗੀ ਜਦੋਂ ਆਪਾਂ ਵੀਡੀਓ ਬਣਾਈ ਹੈ। ਥੋੜੇ ਪਸ਼ੂ ਉਹ ਵੀ ਸ਼ੌਂਕ ਨਾਲ ਸੰਭਾਲਦਾ ਸੀ, ਤੇ ਮੇਰੇ ਖਿਆਲ 'ਚ ਉਹੀ ਬਾਈ ਹਰਿਆਣੇ 'ਚੋਂ ਉਹੀ ਲੈ ਕੇ ਆਇਆ ਸੀ, ਹੈ ਨਾ?
ਹਾਂ, ਹਰਿਆਣੇ ਚ ਲੈ ਕੇ ਆਏ ਸੀ ਵੀਰੇ, ਪਹਿਲੇ ਸੂਏ ਉਹ ਵੀਰੇ।
ਠੀਕ ਹੈ। ਅੱਛਾ ਬਾਈ, ਰੇਟ ਇਹਦਾ ਕੀ ਰੱਖਦੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ। ਜਿੱਥੋਂ ਆਪਾਂ ਲੈ ਕੇ ਆਂਦੀ ਸੀ ਵੀ ਬਾਘੇ ਪੁਰਾਣੇ, ਉਹਨੇ ਥਾਂ 'ਚ ਇਕੱਲੀ ਖੜੀ ਸੀ ਇੱਥੇ, ਜਿੰਨੇ ਆਪਣੇ ਦੋ ਖੜੇ ਆ ਇੱਥੇ, ਉੱਥੇ ਇਕੱਲੀ ਸੀਗੀ।
ਸਹੀ ਸਹੀ ਹੈ, ਸਹੀ ਹੈ,
ਤਾਂ ਕਰਕੇ ਆਪਣੇ ਕੋਲ ਪਹਿਲਾਂ ਤਾਂ ਕਿ ਛੇਤੀ ਛੇਤੀ ਇਹਨੇ ਜੀ ਨਹੀਂ ਲਾਇਆ।
ਠੀਕ ਹੈ,
ਐਤੀ ਮਜਬੂਰੀ ਕਰਕੇ ਵੇਚ ਰਹੇ ਹਾਂ ਵੀਰੇ। ਪਿਛਲੇ ਸੂਏ ਵੀ ਆਪਣੇ ਕੋਲ ਕੱਟੀ ਖੜੀ ਹੈ ਇਹਦੇ ਕੋਲ ਚੌਦਾਂ ਸੱਤਰ ਦਸ ਦੀ ਕੱਟੀ ਦਿੱਤੀ ਹੈ ਵੀਰੇ, ਐਤੀ ਵੀ ਕੱਟੀ।
ਠੀਕ। ਅੱਛਾ, ਪਿਛਲੇ ਸੂਏ ਵੀ ਇਹਨੇ ਕੱਟੀ ਦਿੱਤੀ ਸੀ।
ਵੇਚਣ ਨੂੰ ਜੀ ਤਾਂ ਕਰਦਾ ਨਹੀਂ, ਪਰ ਥਾਂ ਦੀ ਤੰਗੀ ਹੈ ਵੀਰੇ।
ਠੀਕ ਹੈ, ਓਕੇ, ਸਹੀ ਹੈ, ਚਲੋ ਬਿਲਕੁਲ ਬਾਈ।
ਬਰੀਡਿੰਗ ਵਾਲੀ ਮੱਝ ਆ।
ਸੋ ਦੋਸਤੋ ਮੱਝ ਤੁਹਾਨੂੰ ਦਿਖਾਉਣਾ, ਇਹ ਹਰਿਆਣੇ ਦੇ ਵਿੱਚੋਂ ਚੱਲੀ ਸੀ ਤੇ ਉੱਥੋਂ ਵੀ ਵੀਡੀਓ ਬਣ ਕੇ ਆਈ ਸੀ, ਤੇ ਉਦੋਂ ਬਾਅਦ ਚ ਆਪਾਂ ਵੀਡੀਓ ਬਣਾਈ। ਬਹੁਤ ਸੋਹਣੀ ਤਿਆਰ ਹੁੰਦੀ ਹੈ ਮੱਝ, ਗੱਭਣ ਦੀਆਂ ਵੀਡੀਓ ਬਾਈ ਹੋਰਾਂ ਕੋਲ ਹੋਣਗੀਆਂ। ਬਾਕੀ ਤੁਸੀਂ ਉਹ ਪਿਛਲੀ ਵੀਡੀਓ ਜਿੱਥੇ ਆ ਗਈ ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਲਿੰਕ ਕਿਸੇ ਤਰੀਕੇ ਨਾਲ ਪ੍ਰੋਵਾਈਡ ਤੁਹਾਨੂੰ ਕਰਵਾ ਸਕੀਏ। ਤਰਤਾਲੀ ਚੁਰੰਜਾ ਸੀ I R B ਦਾ ਬੁੱਲ ਆ ਦੋਸਤੋ, ਉਹਦੀ ਕੱਟੀ ਨੂੰ ਜਨਮ ਦਿੱਤਾ ਹੈ। ਵੱਡਾ ਢਾਂਚਾ ਹੈ ਤੁਹਾਡੇ ਸਾਹਮਣੇ ਆ, ਹਜੇ ਰਾਤ ਹੀ ਸੂਈ ਆ, ਉਹਦੇ ਕਰਕੇ ਕੁੱਖ ਹਜੇ ਪੂਰੀ ਪੰਜ ਚਾਰ ਦਿਨ ਪਸ਼ੂ ਲੈਂਦਾ ਚੱਕਣ ਤੇ। ਮੈਂ ਜ਼ੂਮ ਕਰਦਾ ਤੇ ਤੁਹਾਨੂੰ ਥਣ ਦਿਖਾ ਦਿੰਦਾ ਕਿਉਂਕਿ ਬਿਲਕੁਲ ਖਾਲੀ ਥਣ ਹੈ। ਪਹਿਲਾਂ ਇਰਾਦਾ ਸੀ ਵੀ ਬੱਚਾ ਲਾ ਦਿੰਦੇ ਆ, ਥਣ ਪਸਮ ਆਉਣਗੇ, ਪਰ ਫਿਰ ਸਾਨੂੰ ਇਹ ਲੱਗਾ ਵੀ ਸ਼ਾਇਦ ਕੋਈ ਭਰਾ ਇੱਦਾਂ ਨਾ ਸੋਚ ਲੇ ਵੀ ਦੁੱਧ ਹਜੇ ਚੋਇਆ ਨੀਗਾ ਬਹੁਤਾ ਤੇ ਵੈਸੇ ਕਹਿਤਾ ਹੁੰਦਾ ਆਪਣੇ। ਦੋਸਤੋ ਜਗ੍ਹਾ ਤੰਗ ਆ ਬਾਈ ਕੋਲ, ਉਨੀ ਕੁ ਜਗ੍ਹਾ 'ਚ ਤੋਰਨ ਦੀ ਕੋਸ਼ਿਸ਼ ਕਰਾਂਗੇ। ਇਹਨੇ ਕੱਟੀ ਨੂੰ ਜਨਮ ਦਿੱਤਾ ਹੈ, ਜਦੋਂ ਵਾਪਸ ਮੁੜੂਗੀ ਤੇ ਬੈਕ ਸਾਈਡ ਤੋਂ ਹਵਾਨਾ ਤੁਸੀਂ ਇਹਦਾ ਦੇਖ ਲਓਗੇ। ਕੱਟੀ ਮੂਹਰੇ ਤੋਰ ਲਓ ਬਾਈ ਇਹਦੀ। ਸੋ ਦੋਸਤੋ ਕੱਟੀ ਨਾਲ ਹੀ ਮੱਝ ਨੇ ਇੱਧਰ ਨੂੰ ਆਉਣਾ ਕਿਉਂਕਿ ਜਗ੍ਹਾ ਵੀ ਥੋੜ੍ਹੀ ਕੰਜਸਟਡ ਹੀ ਹੈ, ਤੰਗ ਹੈ ਉਹਦੇ 'ਚ। ਬਾਈ ਗੇਟ ਵੱਲ ਨੂੰ ਲੈ ਜਾਓ ਤੁਸੀਂ ਮੱਝ ਨੂੰ। ਸੋ ਹੁਣ ਬੈਕ ਸਾਈਡ ਤੋਂ ਹਵਾਨਾ ਦੇਖ ਲਓ, ਸਾਈਡਾਂ ਤੋਂ ਵੀ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਬਿਲਕੁਲ ਖਾਲੀ ਹਵਾਨਾ ਹੈ। ਥੋੜ੍ਹਾ ਇਹ ਲੱਗਦਾ ਵੀ ਜਿਵੇਂ ਇੱਕ ਥਣ 'ਚ ਦੁੱਧ, ਕਿਉਂਕਿ ਬੌਲਾ ਵਿੱਚ ਛੱਡਿਆ ਜਾਂਦਾ ਥੋੜ੍ਹਾ ਬਹੁਤ, ਤੇ ਉਹ ਵੱਧ ਛੱਡਿਆ ਹੁੰਦਾ। ਬਾਕੀ ਪਾਸ ਜਿਹੜਾ ਭਰਾ ਖਰੀਦੂਗਾ ਉਹਨੇ ਕਰ ਲੈਣੀ ਹੈ। ਦੋ ਵਾਲ ਚਾਰ ਵਾਲ ਜਿਹੜੇ ਉਹ ਗਿਣਤੀ ਤਾਂ ਚਲੋ ਵਾਲਾਂ ਦੀ ਖੈਰ ਨਹੀਂ ਹੁੰਦੀ, ਪਰ ਵਾਈਟ ਜ਼ਰੂਰ ਦਿਸਣਗੇ। ਵੈਸੇ ਜੇ ਦੇਖੋ ਤਾਂ ਪੂਛ ਜੈਡ ਬਲੈਕ ਹੀ ਦਿਸੂਗੀ, ਕੋਈ ਬਹੁਤੇ ਵਾਲ ਨਹੀਂ ਚਿੱਟੇ ਹੈਗੇ। ਢਾਂਚਾ ਬਹੁਤ ਵੱਡਾ ਮੱਝ ਦਾ ਦੱਸੋ, ਤੇ ਕੱਟੀ ਵੀ ਸੋਹਣੀ ਨੂੰ ਇਹਨੇ ਜਨਮ ਦਿੱਤਾ। ਸੋ ਕੱਟੀ ਅਜੇ ਕਿਉਂਕਿ ਬਿਲਕੁਲ ਤਾਜ਼ੀ ਸੂਈ ਵੀ ਮੱਝ ਹੈ, ਤੇ ਉਹ ਬੱਚਾ ਤੁਸੀਂ ਦੇਖ ਲਓ, ਇਹ ਰਾਤ ਹੀ ਹਜੇ ਸੂਈ ਹੈ ਮੱਝ।
ਮੈਨੂੰ ਗੱਭਣ ਤੱਕ ਬਾਈ ਜੀ ਹੋਰਾਂ ਦੇ ਫੋਨ ਆਉਂਦੇ ਰਹੇ ਆ, ਪਰ ਸਬੱਬ ਨਹੀਂ ਬਣਿਆ। ਤੇ ਮੈਂ ਚਾਹੁੰਦਾ ਵੀ ਇਹ ਹੁੰਦਾ ਵੀ ਜਦੋਂ ਚੰਗੀ ਮੱਝ ਹੈ, ਸੂਈ ਸਵਾਈ ਹੋਵੇ, ਤਾਂ ਜਿਹਨੇ ਖਰੀਦਣੀ ਉਹ ਪਾਸ ਚੰਗੀ ਤਰ੍ਹਾਂ ਕਰਕੇ ਲਿਜਾ ਸਕਦਾ। ਸੋ ਇਹ ਮੱਝ ਤੁਸੀਂ ਦੇਖੋ, ਜਿਹਨੂੰ ਜੱਚਦੀ ਹੈ ਤਾਂ ਕਾਲ ਤੁਸੀਂ ਬਾਈ ਜੀ ਹੋਰਾਂ ਨੂੰ ਕਰ ਸਕਦੇ ਹੋ। ਕੱਟੀ ਨੂੰ ਇਹਨੇ ਜਨਮ ਦਿੱਤਾ, ਬਰੀਡਿੰਗ ਵਾਲੀ ਮੱਝ ਹੈ। ਦੁੱਧ ਇਹਨੇ ਪਿਛਲੇ ਸੂਏ ਉਸ ਭਰਾ ਦੇ ਦੱਸਣ ਤੋਂ ਵੀ ਜ਼ਿਆਦਾ ਦਿੱਤਾ। ਉਹ ਵੀਰ ਦੀ ਵੀ ਉਹਦਾ ਵੱਡਾਪਣ ਸੀਗਾ, ਬਾਈ ਨੇ ਦੁੱਧ ਉਸ ਹਿਸਾਬ ਤੇ ਦੱਸਿਆ ਸੀਗਾ। ਸੋ ਉਹ ਵੀਡੀਓ ਵੀ ਸ਼ਾਇਦ ਚੈਨਲ ਤੋਂ ਤੁਹਾਨੂੰ ਮਿਲ ਜੇ, ਕੋਸ਼ਿਸ਼ ਕਰੂੰਗਾ ਮੈਂ ਵੀ ਜੇ ਲਿੰਕ ਮਿਲ ਸਕਿਆ ਤਾਂ ਤੁਹਾਨੂੰ ਉਹ ਲਿੰਕ ਸ਼ੇਅਰ ਕਰਨ ਦੀ। ਦੋਸਤੋ, ਅਸੀਂ ਬੱਚਾ ਵੀ ਛੱਡ ਲਿਆ, ਕੋਸ਼ਿਸ਼ ਕਰਾਂਗੇ ਵੀ ਇਹ ਪਸਮਾ ਦੇ ਵਿੱਚ ਵੀ ਥਣ ਥੋੜ੍ਹੇ ਇਹਦੇ ਤੁਹਾਨੂੰ ਦਿਖਾ ਸਕਾਂ। ਮੈਂ ਇੱਕ ਵਾਰ ਅੰਦਰ ਤੁਹਾਨੂੰ ਜਿਹੜੇ ਹੋਰ ਪਸ਼ੂ ਉਹ ਦਿਖਾਉਣਾ। ਇਹ ਦੋਸਤੋ, ਇੰਨੀ ਕੁ ਜਗ੍ਹਾ ਦੇ ਵਿੱਚ ਬੱਧੇ ਹੋਏ ਪਸ਼ੂ ਬਾਈ ਕੋਲ। ਇਹ ਜਰਸੀ ਵੈੜ ਵੀ ਇਹਨਾਂ ਦੀ ਘਰ ਦੀ ਹੈ, ਤੇ ਜਿਹੜੀ ਮੱਝ ਦੀ ਕੱਟੀ ਆ ਉਹ ਤੇ ਇੱਕ ਹੋਰ ਝੋਟੀ ਜਿਹੜੀ ਉਹ ਅਲੱਗ ਕਿਸੇ ਹੋਰ ਵੀਰ ਦੇ ਘਰੇ ਬੱਧੀ, ਕਿਉਂਕਿ ਮੱਝ ਸੂਣ ਵਾਲੀ ਸੀ ਤੇ ਥੋੜ੍ਹੀ ਜਗ੍ਹਾ ਉਹਨੂੰ ਵੱਧ ਦੇਣ ਵਾਸਤੇ ਐਵੇਂ ਐਡਜਸਟ ਕਰਨੇ ਪਏ ਪਸ਼ੂ, ਤਾਂ ਹੀ ਅੱਜ ਇਹ ਮੱਝ ਬਾਈ ਜੀ ਹੋਰੀ ਵੇਚਣ ਲੱਗੇ। ਤੇ ਦੱਸੋ, ਵੈਸੇ ਮਾਲਵੇ ਦੀ ਕਹਾਣੀ ਇਹੀ ਆ ਵੀ ਘਰ 'ਚ ਔਰਤਾਂ ਹੀ ਪਸ਼ੂ ਪਾਲਣ ਦਾ ਕੰਮ ਕਰਦੀਆਂ। ਅਸੀਂ ਜਾਂ ਜਿਹੜੇ ਘਰ ਦੇ ਵਿੱਚ ਮੇਲ ਮੈਂਬਰ ਹੁੰਦੇ ਆ, ਉਹ ਤਾਂ ਪਸ਼ੂ ਖਰੀਦ ਕੇ ਲਿਆਉਂਦੇ ਆ। ਸੋ ਭੈਣ ਹੋਰੀ ਚਾਹੁੰਦੇ ਆ ਇਸ ਮੱਝ ਨੂੰ ਤਾਂ ਬਸ ਠੀਕ ਹੈ ਜੀ। ਵੈਸੇ ਸੀਲ ਸ਼ਰੀਫ ਮੱਝ ਆ, ਥੋੜ੍ਹਾ ਜਿਹਾ ਕਿਉਂਕਿ ਵੀਰ ਵੈਟਨਰੀ ਪ੍ਰੈਕਟਿਸ ਕਰਦਾ, ਇਹਦੇ ਕਰਕੇ ਵੀ ਥੋੜ੍ਹਾ ਪਸ਼ੂ ਘਬਰਾਉਣ ਲੱਗ ਜਾਂਦਾ। ਪਸਮਾ ਹੁਣ ਮੱਝ ਦਾ ਦੇਖ ਲਓ, ਥਣ ਸੋਹਣਾ ਕੱਢਿਆ, ਪਸਮਾ ਪੂਰਾ ਸ਼ਾਮ ਨੂੰ ਪਸ਼ੂ ਨੇ ਕਰਨਾ ਕਿਉਂਕਿ ਅਜੇ ਤਾਜ਼ੀ ਸੂਈ ਵੀ ਹੈ।